ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸੁਲਝੀ ਹੋਈ ਖੇਤੀ ਕਰਨੀ ਇੱਕ ਬਹੁਤ ਇਹ ਵੀ ਵੱਡੀ ਜਿਹੜੀ ਕਲਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਖੇਤੀ 'ਚ ਬੰਦਾ ਮੋਹਰੀ ਬਣਦਾ ਹੈ ਤਾਂ ਉਹ ਬਿਨਾਂ ਤਜਰਬੇ ਤੋਂ ਨਹੀਂ ਬਣ ਸਕਦਾ, ਤਜਰਬੇ ਨਾਲ ਹੀ ਬੰਦਾ ਮੋਹਰੀ ਬਣ ਸਕਦਾ। ਤੇ ਮੋਹਰੀ ਜੇ ਬੰਦੇ ਗੱਲ ਕਰੀਏ, ਮੈਂ ਇਸ ਟਾਈਮ ਮਾਨਸਾ ਕਲਾਂ ਵਿੱਚ ਖੜ੍ਹਾ ਹੋਇਆ ਔਰ ਬਾਈ ਦਾ ਜਿਹੜਾ ਖੇਤੀ ਕਰਨ ਦਾ ਢੰਗ ਹੈ ਬਹੁਤ ਵਧੀਆ, ਕਿਉਂਕਿ ਬਾਈ ਨੂੰ ਜਿਹੜਾ ਸ਼ੌਂਕ ਹੈ ਉਹ ਬਹੁਤ ਵਧੀਆ ਲੱਗਦਾ। ਮੈਂ ਤੁਹਾਨੂੰ ਇਹ 'ਚ ਲੈ ਕੇ ਚੱਲ ਤੇ ਧਿਆਨ ਗੌਰ ਨਾਲ ਦੇਖੀ ਚੱਲਿਓ। ਤੁਸੀਂ ਵੇਖ ਰਹੇ ਹੋ ਕਿ ਪਹਿਲੀ ਗੱਲ ਤਾਂ ਜਿਹੜਾ ਬਾਈ ਨੇ ਜਾਲ ਪਾਇਆ, ਉਹ 'ਤੇ ਜਿਹੜੇ ਤਾਗੇ ਹੈ ਚਾਰ ਚੁਫੇਰੇ ਫੇਰੇ ਹੋਏ ਹੈ। ਇਹ ਫੇਰੇ ਕਿਸ ਚੀਜ਼ ਵਾਸਤੇ ਹੈ? ਜਿਹੜੀ ਆਪਣੀ ਆਮਦਨ ਹੈ ਉਹ ਵਧਾਉਣ ਵਾਸਤੇ ਇਹ ਫੇਰੇ ਹੋਏ ਹੈ। ਜਿਹੜਾ ਵੀ ਸਾਡਾ ਪਹਿਲੀ ਗੱਲ ਤਾਂ ਇਹ ਬਹੁਤ ਵੱਡਾ ਸ਼ੌਂਕ ਹੈ, ਇੰਨੀ ਮਿਹਨਤ ਕਰਨੀ ਹਰ ਇੱਕ ਬੰਦਾ ਨਹੀਂ ਕਰ ਸਕਦਾ। ਤੇ ਦੂਸਰਾ ਇਹ ਕਿਸ ਚੀਜ਼ ਵਾਸਤੇ ਕੀਤੇ ਹੋਏ ਹੈ? ਇਹ ਕੀਤੇ ਹੈ ਪਰਮਲ ਦੀ ਖੇਤੀ ਵਾਸਤੇ। ਬਾਈ ਦਾ ਜਿਹੜਾ ਕਹਿਣਾ ਮਤਲਬ ਹੈ ਵੀ ਇਸ ਟਾਈਮ ਮਾਰਚ ਤੇ ਇਹ ਬੱਲ ਸਟਾਰਟ ਹੋ ਜਾਂਦੀ ਹੈ, ਅਪ੍ਰੈਲ ਦੇ ਵਿੱਚ ਹੁਣ ਪੂਰਾ ਜੋਬਨ ਤੇ ਆ ਜੂਗੀ ਤੇ ਤਕਰੀਬਨ ਇਹ 11 ਮਹੀਨੇ ਤੱਕ ਇਹਨੇ ਚੱਲੀ ਜਾਣਾ ਰਹਿਣਾ। ਤੇ ਜਿਹੜਾ ਪਰਮਲ ਦੀ ਖੇਤੀ ਹੈ, ਇਹ 'ਤੇ ਕੋਈ ਬਾਹਲੀ ਵੱਡੀ ਮਿਹਨਤ ਕਰਨ ਦੀ ਵੀ ਲੋੜ ਨਹੀਂ ਪੈਂਦੀ। ਹਾਂ, ਇੱਕ ਚੀਜ਼ ਹੈਗੀ ਹੈ ਵੀ ਜਿਹੜੀ ਸਾਫ਼ ਸਫਾਈ ਥੱਲੇ ਤੇ ਇਹਨੂੰ ਜਿਹੜੀ ਖਾਦ ਖੁਰਾਕ ਹੈ, ਪਾਣੀ ਹੈ, ਉਹ ਇਹਨੂੰ ਵੱਧ ਚਾਹੀਦਾ। ਇਸੇ ਕਰਕੇ ਬਾਈ ਨੇ ਜਿਹੜੀ ਅਲੱਗ ਤੋਂ ਬਾਹਰਲੀ ਸਾਈਡ ਲਾ ਕੇ ਜਿਹੜੀ ਇਹਦੀ ਕਿਆਰੀ ਹੈ ਉਹ ਅਲੱਗ ਹੀ ਰੱਖੀ ਹੋਈ ਵੀ ਇਹਨੂੰ ਪਾਣੀ ਹੈ ਉਹ ਵੱਧ ਦਿੱਤਾ ਜਾਵੇ। ਕਿਉਂਕਿ ਦੇਖੋ, ਇਹ ਸਾਡੀ ਧਾੜੇ ਦੀ ਬਿਲਕੁਲ ਖੇਤੀ ਹੈ, ਚਾਰ ਚੁਫੇਰੇ ਬਾਈ ਦੇ ਵਿੱਚ ਮਿਰਚ ਲੱਗੀ ਹੋਈ ਹੈ ਤੇ ਲੇਕਿਨ ਜਿਹੜੀ ਬਾਹਰਲੀ ਬਾਉਂਡਰੀ ਹੈ ਇਹ ਤੋਂ ਬਾਈ ਨੇ ਬਹੁਤ ਜ਼ਿਆਦਾ ਕੰਮ ਲੈਤਾ ਹੈ। ਰੇਟ ਇਹਦਾ ਵਧੀਆ 15-20 ਰੁਪਏ, 25 ਰੁਪਏ ਚੱਲਦਾ ਰਹਿੰਦਾ ਹੈ। ਧਾੜੇ ਦੀ ਖੇਤੀ ਹੈ ਤੇ ਖਰਚਾ ਕੋਈ ਨਹੀਂ, ਕਿਉਂਕਿ ਜਦੋਂ ਅਸੀਂ ਆਹ ਚੀਜ਼ਾਂ ਸਾਡੇ ਖੇਤਾਂ ਲੈ ਕੇ ਚੱਲਦੇ ਹਾਂ ਤਾਂ ਸਾਨੂੰ ਜਿਹੜੇ ਮੁਨਾਫੇ ਆ ਸਾਡੇ ਉਹ ਬਰਾਬਰ ਆ ਜਾਂਦੇ ਆ ਤੇ ਜਿਹੜੇ ਸਾਡੇ ਖਰਚੇ ਆ ਉਹ ਚੀਜ਼ਾਂ ਇਹ ਕੰਟਰੋਲ ਕਰ ਲੈਂਦੇ ਆ ਤੇ ਜਿਹੜੀ ਸਾਡੀ ਆਮਦਨ ਸਾਡੇ ਪੱਲੇ ਰਹਿ ਜਾਂਦੀ ਹੈ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ। ਸ਼ੌਂਕ ਦਾ ਕੰਮ ਕਰਨਾ ਜ਼ਰੂਰੀ ਹੈ। ਬਾਈ ਦਾ ਸ਼ੌਂਕ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਸਫਾਈ ਦੇ ਸਿਸਟਮ ਇਹ ਸਾਰਾ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।